ਬੀਜੇਪੀ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਬਾਈਕਾਟ ਕੀਤਾ ਵੀ ਪਿੰਡਾਂ 'ਚ, ਸ਼ਹਿਰਾਂ 'ਚ ਜਦੋਂ ਵੀ ਆਉਣਾ, ਇਹਨਾਂ ਦੀ ਸਟੇਜ ਨਹੀਂ ਲੱਗਣ ਦੇਣੀ ਅਸੀਂ ਪੰਜਾਬ ਦੀ ਧਰਤੀ ਤੇ, ਜੋ ਵੀ ਕੋਈ ਸੈਂਟਰ ਦਾ ਹੋਵੇ, ਚਾਹੇ ਕੋਈ ਪੰਜਾਬ ਦਾ ਲੋਕਲ ਹੋਵੇ। ਤੇ ਵਿਰੋਧ ਕਰਨ ਦਾ ਮਕਸਦ ਵੀ ਜਿਹੜੇ ਇਹਨਾਂ ਨੂੰ ਪਿੰਡਾਂ 'ਚ ਆ ਕੇ ਘੇਰ ਕੇ ਸਵਾਲ ਪੁੱਛਣੇ ਆ। ਤਿੰਨ ਖੇਤੀ ਕਾਲੇ ਕਾਨੂੰਨਾਂ ਬਾਰੇ ਜਿਹੜੀਆਂ ਰਹਿੰਦੀਆਂ ਹੋਈਆਂ ਮੰਗਾਂ ਸਨ, ਚਾਹੇ ਲਖੀਮਪੁਰ ਖੀਰੀ ਦਾ ਮਸਲਾ, ਸਾਡੇ ਕਿਸਾਨਾਂ ਦੇ ਉੱਤੇ ਜੀਪਾਂ ਚੜ੍ਹਾ ਕੇ ਉਹਨਾਂ ਨੂੰ ਲਤੜਿਆ ਗਿਆ, ਉਹਨਾਂ ਨੂੰ ਮਾਰ ਦਿੱਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਚਾਹੇ 2020 ਬਿਜਲੀ ਐਕਟ ਹੋਵੇ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਦਾ ਮਸਲਾ ਹੋਵੇ, ਚਾਹੇ ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨਾਂ ਦਾ ਮਸਲਾ ਹੋਵੇ, ਚਾਹੇ ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਸੀਗੇ, ਚਾਹੇ ਉਹਨਾਂ ਦਾ ਮਸਲਾ ਹੋਵੇ, ਜੋ ਵੀ ਰਹਿੰਦੀਆਂ ਮੰਗਾਂ ਸੀ, ਚਾਹੇ ਐਮਐਸਪੀ ਦੀ ਲੜਾਈ ਹੋਵੇ ਜਿਹੜੀ ਲਗਾਤਾਰ ਆਪਾਂ ਲੜ ਰਹੇ ਹਾਂ, ਕਮੇਟੀ ਬਣਾਉਣ ਦਾ ਮਸਲਾ ਹੋਵੇ, ਸਾਡੀਆਂ ਰਹਿੰਦੀਆਂ ਹੋਈਆਂ ਫਸਲਾਂ ਤੇ ਜਿਹੜੇ ਭਾਅ ਦੇਣੇ ਸੀ ਉਹਨਾਂ ਦਾ ਮਸਲਾ ਹੋਵੇ। ਜਦੋਂ ਮੋਦੀ ਸਾਹਿਬ 2014 ਤੇ ਆਏ ਐ, ਉਦੋਂ ਕਿਸਾਨੀ ਮਜ਼ਦੂਰੀ ਐਮਐਸਪੀ, ਡਾਕਟਰ ਸਵਾਮੀਨਾਥਨ ਦੀਆਂ ਰਿਪੋਰਟਾਂ ਨੂੰ ਲੈ ਕੇ ਕਾਲਾ ਧਨ ਵਾਪਸ ਲਿਆਵਾਂਗੇ, ਸਾਰੀਆਂ ਸ਼ਰਤਾਂ ਲੈ ਕੇ ਆਏ ਸੀ। ਪਤਾ ਹੁੰਦਾ ਗੋਂਗਲੂ ਝਾੜਦੇ ਹੁੰਦੇ ਆ, ਪੱਲੇ ਕੁਛ ਨਹੀਂ ਹੁੰਦਾ। ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਸਭ ਕੁਝ ਲਿਆਉਂਦੇ ਆ। ਉਸ ਤੋਂ ਬਾਅਦ ਜਿਹੜੇ ਰਹਿੰਦੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਸਾਡੇ ਕੁਝ ਸਾਥੀ ਜਿਹੜੇ ਦਿੱਲੀ ਵੱਲ ਜਾ ਰਹੇ ਸੀ, ਬੇਸ਼ੱਕ ਉਹ ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰਾ ਉਹਨਾਂ ਨੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ ਬਣਾਇਆ, ਚਾਹੇ ਉਹ ਵੱਖਰਾ ਜਾ ਰਹੇ ਸੀ, ਪਰ ਇਹ ਕਿਹੜਾ ਅਧਿਕਾਰ ਹੋਇਆ, ਕਿਹੜਾ ਲੋਕਤੰਤਰ ਹੋਇਆ ਵੀ ਉਹ ਸਾਥੀਆਂ ਨੂੰ ਉੱਥੇ ਘੇਰ ਕੇ ਬੈਰੀਕੇਡਿੰਗ ਕੀਤੀ ਗਈ, ਤਾਰਾਂ ਵਲੀਆਂ ਗਈਆਂ, ਕਿੱਲ ਗੱਡੇ ਗਏ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ, ਹਥਿਆਰਾਂ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਤੇ ਉੱਥੇ ਸਾਡੇ ਕਿਸਾਨਾਂ ਨੌਜਵਾਨ ਨੂੰ ਸ਼ਹੀਦ ਕਰਤਾ, ਮਾਰਤਾ ਗੋਲੀ ਮਾਰ ਕੇ। ਸਾਡੇ ਕਿਸਾਨਾਂ ਦੇ ਜਬਾੜੇ ਤੋੜਤੇ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਸਾਡੇ ਕਿਸਾਨਾਂ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਥੇ ਟਰੈਕਟਰ ਭੰਨਤੇ, ਲੰਗਰ ਹਾਲਾਂ ਦੇ ਭਾਂਡੇ ਤੱਕ ਨਹੀਂ ਛੱਡੇ, ਉਹ ਭੰਨਤੇ, ਕਾਰਾਂ ਜੀਪਾਂ ਭੰਨਤੀਆਂ। ਕੀ ਇਹ ਲੋਕਤੰਤਰ ਹੈ? ਕਿਹਨੇ ਕੀਤਾ? ਬੀਜੇਪੀ ਨੇ, ਬੀਜੇਪੀ ਸੈਂਟਰ ਨੇ ਤੇ ਹਰਿਆਣੇ ਦੀ ਹਕੂਮਤ ਨੇ ਪੰਜਾਬ ਦੇ ਵਿੱਚ ਆ ਕੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਿਸਾਨਾਂ ਤੇ ਲੱਤਾਂ ਬਾਹਾਂ ਤੋੜ ਕੇ ਲਾਠੀ ਚਾਰਜ ਕੀਤਾ, ਦਿਨ ਦਿਹਾੜੇ ਗੋਲੀਆਂ ਚਲਾਈਆਂ, ਸ਼ਰਾਰਤੀ ਅਨਸਰ ਛੱਡੇ। ਕੀ ਅਜੇ ਵੀ ਅਸੀਂ ਬੀਜੇਪੀ ਨੂੰ ਪਿੰਡਾਂ 'ਚ ਆ ਕੇ ਅਸੀਂ ਸਵਾਲ ਵੀ ਨਹੀਂ ਪੁੱਛ ਸਕਦੇ, ਉਹਨਾਂ ਨੂੰ ਘੇਰ ਵੀ ਨਹੀਂ ਸਕਦੇ? ਅਸੀਂ ਪੰਜਾਬ ਦੀ ਧਰਤੀ ਤੇ ਉਹਨਾਂ ਦੀ ਸਟੇਜ ਨਹੀਂ ਲੱਗਣ ਦੇਵਾਂਗੇ। ਅਸੀਂ ਆਹ ਸਵਾਲ ਕਰਾਂਗੇ ਵੀ ਕੀ ਉਹ ਕਿਸਾਨ ਜਿਹੜੇ ਮਜ਼ਦੂਰ ਆ, ਉਹ ਕੀ ਪਾਕਿਸਤਾਨ ਤੋਂ ਆ ਰਹੇ ਸੀ? ਕੀ ਉਹ ਚਾਈਨਾ ਤੋਂ ਆ ਰਹੇ ਸੀ? ਅਜੇ ਉੱਥੇ ਵੀ ਨਹੀਂ ਇੰਨੀ ਬੈਰੀਕੇਡਿੰਗ ਚਾਈਨਾ ਤੇ ਪਾਕਿਸਤਾਨ ਦੇ ਬਾਰਡਰਾਂ ਤੇ, ਜਿੱਥੇ ਆ ਕਿਰਤੀ ਲੋਕਾਂ ਲਈ, ਜਿਹੜੇ ਦੇਸ਼ ਦਾ ਇੱਕ ਹਿੱਸਾ ਪੰਜਾਬ, ਕਿਰਤੀ ਲੋਕ ਦਿੱਲੀ ਵੱਲ ਜਾ ਰਹੇ ਸੀ। ਚਲੋ ਮੰਗਾਂ ਮੰਨਣੀਆਂ ਨਾ ਮੰਨਣੀਆਂ, ਲਾਗੂ ਕਰਨੀਆਂ ਨਾ ਲਾਗੂ ਕਰਨੀਆਂ, ਉਹ ਤਾਂ ਬਾਅਦ ਦੀ ਗੱਲ ਹੈ, ਪਰ ਤੁਸੀਂ ਉਹਨਾਂ ਨੂੰ ਜਾਣ ਦਿੰਦੇ, ਰਸਤੇ ਖੋਲ੍ਹ ਦਿੰਦੇ। ਫਿਰ ਇੱਕ ਤਰੀਕਾ ਹੁੰਦਾ, ਰੋਕਣ ਦਾ ਵੀ ਇੱਕ ਤਰੀਕਾ ਹੁੰਦਾ। ਇਹ ਕੀ ਹੋਇਆ ਵੀ ਕਿਸਾਨਾਂ ਦੇ ਸਿਰ 'ਚ ਗੋਲੀਆਂ ਮਾਰ ਦੇਣੀਆਂ ਪਿਸਟਲਾਂ ਨਾਲ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਦੇਣੀਆਂ, ਉਹ ਤਰੀਕਾ ਹੈ? ਵੀ ਦੱਸੋ ਵੀ ਇਹ ਤੁਸੀਂ ਕੀ ਤਰੀਕਾ ਵਰਤਿਆ, ਉਹਨਾਂ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਕੀਤਾ? ਤੇ ਅੱਜ ਉਹੀ ਲੋਕ ਹੈ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਆਂਹਦੇ ਸੀ, ਜਿਨ੍ਹਾਂ ਨੂੰ ਤੁਸੀਂ ਖਾਲਿਸਤਾਨੀ ਆਂਹਦੇ ਸੀ, ਜਿਨ੍ਹਾਂ ਨੂੰ ਤੁਸੀਂ ਚਾਈਨਾ ਦੇ ਏਜੰਟ ਆਂਹਦੇ ਸੀ, ਜਿਨ੍ਹਾਂ ਨੂੰ ਤੁਸੀਂ ਪਾਕਿਸਤਾਨ ਦੇ ਏਜੰਟ ਆਂਹਦੇ ਸੀ, ਅੱਜ ਫਿਰ ਉਹਨਾਂ ਕੋਲੇ ਕੀ ਲੈਣ ਆਏ ਆ?
ਅੱਜ ਤੁਸੀਂ ਪਰਚੀਆਂ ਲੈਣ ਆ ਰਹੇ ਆ ਵੀ ਸਾਨੂੰ ਪਾਓ, ਅਸੀਂ ਤੁਹਾਡੀ ਆਵਾਜ਼ ਚੱਕੀਏ। ਇਹਦਾ ਅਸੀਂ ਸਖਤ ਸਵਾਲ ਪੁੱਛਾਂਗੇ।
ਬਾਈ ਜੀ, ਇੱਕ ਤਾਂ ਹੁੰਦਾ ਸੰਕੇਤਕ ਵਿਰੋਧ, ਇੱਕ ਹੁੰਦਾ ਪੱਕਾ ਵਿਰੋਧ। ਇਹ ਸੰਕੇਤਕ ਹੈ ਤੁਹਾਡਾ ਕਿ ਪੱਕੇ ਤੌਰ ਤੇ ਮੁਕੰਮਲ ਵਿਰੋਧ ਹੈ?
ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੰਯੁਕਤ ਕਿਸਾਨ ਮੋਰਚੇ ਨਾਲ ਸਾਡਾ ਤਾਲਮੇਲ ਮਾ ਚੱਲਦਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਐਲਾਨ ਹੋ ਗਿਆ ਸੀ, ਜਿਸ ਦਿਨ 14 ਤਰੀਕ ਨੂੰ ਅਸੀਂ ਦਿੱਲੀ ਦੇ ਵਿੱਚ ਮਹਾ ਪੰਚਾਇਤ ਰੈਲੀ ਕੀਤੀ ਹੈ, ਵੀ ਹੁਣ ਇਹ ਪਿੰਡਾਂ 'ਚ ਆਉਣਗੇ, ਚੋਣਾਂ ਦਾ ਤਿਉਹਾਰ ਆ ਗਿਆ, ਚੋਣਾਂ ਦੇ ਦਿਨ ਆ ਗਏ ਤੇ ਚੋਣਾਂ ਦਾ ਮੌਸਮ ਆ ਗਿਆ ਹੈ। ਤੇ ਚੋਣਾਂ ਦੇ ਮੌਸਮ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨੇ ਸਾਉਣ ਭਾਦੋਂ ਦਾ ਮੀਂਹਾਂ ਦਾ ਮੌਸਮ ਆ ਗਿਆ, ਬਰਸਾਤੀ ਮੌਸਮ ਆ ਗਿਆ, ਅੱਜ ਹੁਣ ਚੋਣਾਂ ਦਾ, ਵੋਟਾਂ ਦਾ ਮੌਸਮ ਸ਼ੁਰੂ ਹੋ ਗਿਆ। ਇਹ ਹੁਣ ਤੁਹਾਡੇ ਪਿੰਡਾਂ 'ਚ ਸੱਥਾਂ 'ਚ ਆਉਣਗੇ ਤੇ ਇਹਨਾਂ ਨੂੰ ਤੁਸੀਂ ਘੇਰੋ। ਸੰਯੁਕਤ ਕਿਸਾਨ ਮੋਰਚੇ ਦਾ ਤਾਲਮੇਲ ਮਾ ਅਸੀਂ ਇਹਨਾਂ ਨੂੰ ਪਿੰਡਾਂ 'ਚ ਘੇਰਾਂਗੇ, ਇਹਨਾਂ ਦੀਆਂ ਸਟੇਜਾਂ ਨਹੀਂ ਲੱਗਣ ਦਿੰਦੇ। ਇਹਨਾਂ ਨੂੰ ਪਿੰਡਾਂ 'ਚ ਆ ਕੇ ਅਸੀਂ ਸਵਾਲ ਕਰਾਂਗੇ ਵੀ ਆਹ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ, ਇਹਨਾਂ ਦਾ ਤੁਸੀਂ ਕੀ ਕੀਤਾ? ਤੇ ਦੂਜੀ ਗੱਲ, ਜਿਹੜਾ ਤੁਸੀਂ ਕਿਸਾਨਾਂ ਦੇ ਨਾਲ ਐਡਾ ਤੁਸੀਂ ਧੱਕਾ ਕੀਤਾ, ਕਿਸਾਨਾਂ ਨੂੰ ਮਾਰਤਾ, ਸ਼ਹੀਦ ਕਰਤਾ, ਤੇ ਉਹ ਮੁਲਜ਼ਮਾਂ ਦਾ ਕੀ ਕੀਤਾ ਹੈ? ਤੇ ਉਹ ਮੁਲਜ਼ਮਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ? ਤੇ ਇਹ ਤੁਸੀਂ ਹਮਲਾ ਕਿਉਂ ਕੀਤਾ ਕਿਰਤੀ ਲੋਕਾਂ ਤੇ? ਇਹ ਬਈ ਜਾਇਜ਼ ਹੈ, ਇਹ ਸਵਾਲ ਪੁੱਛਾਂਗੇ।
ਇੱਕ ਜਾਖੜ ਵੱਲੋਂ ਜਿਹੜੇ ਪ੍ਰਧਾਨ ਨੇ ਬੀਜੇਪੀ ਦੇ, ਉਹ ਕਹਿੰਦੇ ਕਿਸਾਨੀ ਵਾਸਤੇ ਬਹੁਤ ਕੁਝ ਕੀਤਾ ਬੀਜੇਪੀ ਨੇ ਤਾਂ ਬਈ।
ਕੀ ਕੀਤਾ ਬਾਈ, ਦੱਸ ਦੇਣ ਕਿਸਾਨੀ ਵਾਸਤੇ? ਕਿਸਾਨੀ ਨੂੰ ਵੱਧ ਤੋਂ ਵੱਧ ਕਿਸਾਨੀ ਦਾ ਗਲਾ ਘੁੱਟਿਆ ਨਰਿੰਦਰ ਮੋਦੀ ਨੇ, ਕਿਸਾਨੀ ਮਜ਼ਦੂਰੀ ਦਾ ਘਾਣ ਕੀਤਾ ਹੈ। ਅੱਜ ਕਿਸਾਨੀ ਨੂੰ ਤਾਂ ਇਹ ਦਿੱਤਾ, ਅੱਜ ਸਿਲੰਡਰ ਹੈ ਜਿਹੜਾ, ਅੱਜ ਉਹ 1500 ਦਾ, 1200 ਦਾ ਵਿਕ ਰਿਹਾ। ਗੰਢਾ 80 ਰੁਪਏ ਹੋ ਗਿਆ, ਟਮਾਟਰ 80 ਰੁਪਏ ਹੋ ਗਿਆ, ਅੱਜ ਰਸੋਈ ਦਾ ਸਮਾਨ ਆਹ ਹੋ ਗਿਆ। ਕਿਸਾਨੀ ਖਤਮ ਕਰਤੀ, ਫਸਲਾਂ ਦੇ ਭਾਅ ਨਹੀਂ ਮਿਲ ਰਹੇ, ਖੇਤੀ ਕਾਲੇ ਕਾਨੂੰਨ, ਜੇ ਲੋਕ ਇਕੱਠੇ ਨਾ ਹੁੰਦੇ ਤੇ ਅੱਜ ਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਜ਼ਮੀਨਾਂ ਚਲੀਆਂ ਜਾਣੀਆਂ ਸੀ। ਲੱਖਾਂ ਕਰੋੜਾਂ ਰੁਪਈਆ ਕਾਰਪੋਰੇਟਾਂ, ਅੰਬਾਨੀਆਂ, ਅਡਾਨੀਆਂ ਦਾ ਮਾਫ ਕਰਤਾ। ਤੇ ਇੱਥੇ ਜੇ ਕਿਸਾਨ ਮਜ਼ਦੂਰ ਦਾ ਜੇ ਕਹਿ ਦਈਏ ਕਰਜ਼ਾ ਮਾਫ ਕਰ ਦਈਏ ਤੇ ਇਹ ਕਹਿ ਦਿੰਦੇ ਆ ਸਾਡੇ ਕੋਲੇ ਪੈਸਾ ਹੈ ਨਹੀਂ। ਜੇ ਅਸੀਂ ਐਮਐਸਪੀ ਮੰਗ ਲਈਏ ਵੀ ਸਾਡੀਆਂ ਫਸਲਾਂ ਦੇ ਭਾਅ ਦੇ ਦਿਓ, ਕਹਿ ਦਿੰਦੇ ਆ ਇਹ ਸਰਕਾਰ ਦੇ ਖੇਤਰ 'ਚ ਨਹੀਂ ਆਉਂਦਾ, ਇੰਨਾ ਅਸੀਂ ਬਜਟ ਕਿੱਥੋਂ ਲਿਆਈਏ ਤੇ ਕਿੱਥੋਂ ਐਮਐਸਪੀ ਦੇਈਏ, ਇਹ ਸਾਡੇ ਅਧਿਕਾਰ ਖੇਤਰ 'ਚ ਨਹੀਂ। ਤੇ ਜੇ ਅਸੀਂ ਅੰਬਾਨੀਆਂ ਅਡਾਨੀਆਂ ਦੇ ਕੋਈ ਘਾਟਾ ਪੈ ਜਾਂਦਾ, ਉਹਨਾਂ ਦੇ ਲੱਖਾਂ ਕਰੋੜਾਂ ਰੁਪਈਆ ਮਾਫ ਕਰਦੇ ਆ ਤੇ ਇੱਕ ਚੁਟਕੀ ਦੇ ਨਾਲ ਸਰਕਾਰ ਮਾਫ ਕਰ ਦਿੰਦੀ ਹੈ, ਉਦੋਂ ਪੈਸਾ ਕਿੱਥੋਂ ਆਉਂਦਾ? ਤੇ ਅੱਜ ਜੇ ਸਾਡੇ ਇੱਕ ਚੀਜ਼ ਤੁਹਾਡੇ ਮੈਂ ਮਾਧਿਅਮ ਰਾਹੀਂ ਹੋਰ ਗੱਲ ਰੱਖਣਾ ਚਾਹੁੰਦਾ ਹਾਂ, ਸਰਕਾਰਾਂ ਧਰਮਾਂ ਦੇ ਨਾਂ ਤੇ ਜਾਂ ਤਾਂ ਬਈ ਪੱਤੇ ਖੇਡਦੀਆਂ ਹੁੰਦੀਆਂ ਜਾਂ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਫੁੱਟ ਪਾਉਂਦੀਆਂ ਹੁੰਦੀਆਂ। ਕਈ ਵਾਰ ਸਾਡੇ ਮਜ਼ਦੂਰ ਭਰਾਵਾਂ ਦੀ ਮੈਂ ਬਾਈਟ ਸੁਣੀ ਹੈ, ਉਹ ਆਂਹਦੇ ਆ ਵੀ ਪੰਜਾਬ ਸਰਕਾਰ ਨੇ ਰਾਸ਼ਨ ਸਾਡਾ ਬੰਦ ਕਰਤਾ ਹੈ। ਆਟਾ ਤਾਂ ਭਗਵੰਤ ਮਾਨ ਨੇ ਵੀ ਕਿਹਾ ਸੀ ਆਟਾ, ਖੰਡ, ਚਾਹ ਆਊ, ਤੇ ਉਹ ਕਣਕ ਵੀ ਨਹੀਂ ਆਈ। ਠੀਕ ਆ ਉਹਨਾਂ ਦੀ ਗੱਲ। ਉਹ ਆਂਹਦੇ ਸਾਨੂੰ ਸੈਂਟਰ 15 ਕਿਲੋ ਕਣਕ 6 ਮਹੀਨਿਆਂ ਤੋਂ 5 ਕਿਲੋ ਦੀ ਇੱਕ ਜਣੇ ਦੀ ਦੇ ਰਹੇ ਆ, 3 ਮਹੀਨਿਆਂ ਤੋਂ 5 ਕਿਲੋ ਇੱਕ ਜਣੇ ਦੀ ਕਣਕ ਦੇ ਕੇ, 6 ਮਹੀਨਿਆਂ ਦੀ 30 ਕਿਲੋ ਕਣਕ ਦੇ ਕੇ ਕੀ ਸਾਡੇ ਲੋਕਾਂ ਦਾ ਗੁਜ਼ਾਰਾ ਹੋ ਜੂ। ਉਹ ਭਰਾਵਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਆਪਣੀ ਇੱਕ ਸਾਂਝ ਹੁੰਦੀ ਸੀ, ਹਰੀ ਕ੍ਰਾਂਤੀ ਲਿਆ ਕੇ ਕਿਸਾਨੀ ਮਜ਼ਦੂਰੀ ਨੂੰ ਬਰਬਾਦ ਕੀਤਾ, ਕਿਸਾਨੀ ਮਜ਼ਦੂਰੀ ਦਾ ਘਾਣ ਕੀਤਾ। ਅੱਜ ਝੋਨਾ ਆਇਆ, ਝੋਨਾ ਲਾ ਕੇ 90 ਦਿਨਾਂ 'ਚ ਵੱਢ ਦਿੰਦੀ ਹੈ ਮਸ਼ੀਨ, ਬੀਜ ਦਿੰਦੀ ਹੈ ਮਸ਼ੀਨ, ਵੱਢ ਦਿੰਦੀ ਹੈ, ਮੰਡੀ 'ਚ ਸਿੱਟ ਦਿੰਦੇ ਆ, ਕੰਮ ਖਤਮ। ਤੇ ਅੱਗੇ ਨਰਮਾ ਹੁੰਦਾ ਸੀ, ਕਪਾਹ ਹੁੰਦੀ ਸੀ, ਸੂਰਜਮੁਖੀ ਹੁੰਦੇ ਸੀ, ਛੋਲੇ ਹੁੰਦੇ ਸੀ, ਸਬਜ਼ੀਆਂ ਹੁੰਦੀਆਂ ਸੀ ਤੇ ਨਰਮਾ ਅਸੀਂ ਪੱਟਦੇ ਸੀ, ਮਜ਼ਦੂਰ ਪੱਟਦੇ ਸੀ, ਛੌਰ ਢਾਉਂਦੇ ਸੀ ਤੇ ਘਰਾਂ ਦੇ ਵਿੱਚ ਮਜ਼ਦੂਰ ਵੀ ਪੰਡਾਂ ਬੰਨ੍ਹ ਕੇ ਜਾਂਦੇ ਸੀ, ਤਨੂਰ ਤਪਦੇ ਸੀ। ਤੇ ਅੱਜ ਮਜ਼ਦੂਰ ਦੇ ਘਰੇ ਵੀ ਸਿਲੰਡਰ ਬਲਦਾ 1500 ਰੁਪਏ ਦਾ। ਉਹ ਕਿਹਦਾ ਫਾਇਦਾ ਕੀਤਾ? ਕਾਰਪੋਰੇਟਾਂ ਦਾ। ਤੇ ਅੱਜ ਰੁਜ਼ਗਾਰ ਠੱਪ ਕਰਤਾ। ਜੇ ਰੇਹ ਪਾਉਣੀ ਆ, ਉਹ ਵੀ ਮਸ਼ੀਨ ਨਾਲ ਚੱਕ ਕੇ ਪਾਉਂਦੇ ਆ, ਜੇ ਦਵਾਈ ਛਿੜਕਣੀ ਆ, ਉਹ ਵੀ ਮਸ਼ੀਨ ਨਾਲ ਛਿੜਕਦੇ ਆ। ਜਿਹੜੀਆਂ ਮਸ਼ੀਨਰੀ ਤੋਂ ਬਿਨਾਂ ਫਸਲਾਂ ਸੀ, ਜਿਹੜੀਆਂ ਅਸੀਂ ਹੱਥਾਂ ਨਾਲ ਕਿਰਤ ਕਰਦੇ ਸੀ, ਉਹ ਫਸਲਾਂ ਐਸੀਆਂ ਇਹਨਾਂ ਨੇ ਪੈਦਾ ਕਰਤੀਆਂ, ਉੱਗਰਦੇ ਨਰਮੇ ਨੂੰ ਸੁੰਡੀ ਪੈ ਜਾਂਦੀ, ਉਹ ਖਤਮ ਹੋ ਜਾਂਦਾ ਹੈ। ਬੀ ਇਹੋ ਜਿਹੇ ਪੈਦਾ ਕਰਤੇ ਜਿਹੜੇ ਉੱਗਰਦੇ ਆ, ਉਹ ਪਹਿਲੀ ਗੱਲ ਉੱਗਰਦੇ ਨਹੀਂ, ਜੇ ਉੱਗਰਦੇ ਆ ਉਹਨੂੰ ਸੁੰਡੀ ਪੈ ਕੇ ਖਤਮ ਹੋ ਜਾਂਦਾ ਹੈ। ਇੱਥੇ ਬੰਦੇ ਮਾਰਨ ਨੂੰ ਇਹ ਹਥਿਆਰ ਪੈਦਾ ਕਰ ਸਕਦੇ ਆ, ਬੰਦੇ ਮਾਰਨ ਨੂੰ ਬਰੂਦ ਪੈਦਾ ਕਰ ਸਕਦੇ ਆ, ਤੇ ਕੀ ਬਈ ਇੱਕ ਐਡੀ ਕੁ ਸੁੰਡੀ ਨਹੀਂ ਮਰਦੀ? ਉਹ ਦਵਾਈਆਂ ਨਹੀਂ ਪੈਦਾ ਕਰ ਸਕਦੇ? ਭਰਾਵੋ, ਇਹ ਕੋਈ ਆ ਜੇ, ਪਰਚੀਆਂ ਨਾਲ ਮਸਲਾ ਹੱਲ ਨਹੀਂ ਹੋਣਾ। ਅਸੀਂ ਇਹ ਨਹੀਂ ਕਹਿ ਰਹੇ ਵੀ ਦੂਜਿਆਂ ਨੂੰ ਲਿਆਓ, ਉਹਨਾਂ ਦੇ ਹੱਕ 'ਚ ਪਰਚੀਆਂ ਪਾ ਦਿਓ, ਉਹ ਤੁਹਾਡੇ ਵਾਰੇ ਨਿਆਰੇ ਕਰ ਦੇਣਗੇ। ਕਿਸੇ ਨੇ ਨਹੀਂ ਕਰਨਾ। ਅਸੀਂ ਇੱਕ ਆਵਾਜ਼ ਚੱਕਣੀ ਹੈ, ਲੋਕਾਂ ਦੇ ਵਿੱਚ ਆਵਾਜ਼ ਲੈ ਕੇ ਜਾਣੀ ਹੈ ਵੀ ਚੋਣਾਂ ਵੇਲੇ ਗਿਰਗਟ ਵਾਂਗੂ ਰੰਗ ਬਦਲਦੇ ਨੇ, ਉਦੋਂ ਹੋਰ ਹੁੰਦੇ ਆ, ਜਦੋਂ ਵੋਟਾਂ ਲੈ ਕੇ ਉੱਠ ਜਾਂਦੇ ਆ, ਕੁਰਸੀ ਮਿਲ ਜਾਂਦੀ ਆ, ਉਦੋਂ ਹੋਰ ਹੁੰਦੇ ਆ। ਇਹਨਾਂ ਨੂੰ ਸਵਾਲ ਪੁੱਛੋ, ਲੋਕਾਂ ਤੋਂ ਜਾਗਰਤ ਕਰੋ, ਲੋਕ ਇਕੱਠੇ ਹੋ ਜਾਓ, ਕਿਸਾਨ ਮਜ਼ਦੂਰ ਇਕੱਠੇ ਹੋ ਜਾਓ, ਜਿਨ੍ਹਾਂ ਦਾ ਨਹੁੰ ਮਾਸ ਦਾ ਰਿਸ਼ਤਾ ਸੀ, ਇਕੱਠੇ ਹੋ ਕੇ ਲੋਕਾਂ ਦੀ ਪੁੱਗਤ ਵਾਲਾ ਰਾਜ ਲੈ ਕੇ ਆਉਣਾ ਤੇ ਇਹਨਾਂ ਨੂੰ ਸੱਥਾਂ ਚੋਂ ਭਜਾਉਣਾ ਤੇ ਇਹਨਾਂ ਨੂੰ ਪਤਾ ਲੱਗੇ ਵੀ ਜਦੋਂ ਲੋਕਾਂ 'ਚ ਜਾਣਾ। ਤੇ ਅੱਜ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਵੱਡੇ ਵੱਡੇ ਗੱਪ ਲਿਆ ਕੇ, ਵੱਡੇ ਵੱਡੇ ਵਾਅਦੇ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਉਣ ਵਾਲੇ ਸਮੇਂ 'ਚ ਜੁਰਤ ਨਾ ਕਰਨ ਆਪਦੇ ਮੈਨੀਫੈਸਟੋ ਦੇ ਵਿੱਚ ਝੂਠੇ ਵਾਅਦੇ ਕਰਕੇ ਜਿਹੜੇ ਲੋਕਾਂ 'ਚ ਆਉਣ।
ਬਾਈ ਜੀ, ਕੀ ਨਾਮ ਹੈ?
ਅੰਗਰੇਜ਼ ਸਿੰਘ ਹੈ ਜੀ।
ਤੇ ਬਾਈ, ਕਿਸ ਤਰ੍ਹਾਂ ਦਾ ਵਿਰੋਧ ਕਰਿਆ ਫਿਰ ਬੀਜੇਪੀ ਦਾ?
ਵਿਰੋਧ ਅਸੀਂ ਆਹ ਪੋਸਟਰ ਛਪਾ ਕੇ ਲਾਏ ਵੀ ਹੈ ਵੀ ਇਸ ਤਰ੍ਹਾਂ ਕਰਕੇ ਸਾਡੀਆਂ ਜਿਹੜੀਆਂ ਪਹਿਲਾਂ ਇਹਨਾਂ ਨੇ ਮੰਗਾਂ ਮੰਨੀਆਂ ਸੀ, ਉਹਨਾਂ ਦੇ ਸਾਨੂੰ ਖਰੇ ਨਹੀਂ ਉਤਰੇ। ਤੇ ਹੁਣ ਅਸੀਂ ਆਹ ਪੋਸਟਰ ਛਪਾ ਕੇ ਜਦੋਂ ਇਹ ਆਉਣਗੇ, ਅਸੀਂ ਸ਼ਾਂਤਮਈ ਢੰਗ ਨਾਲ ਇਹਨਾਂ ਨੂੰ ਸਵਾਲ ਕਰਾਂਗੇ ਵੀ ਸਾਡੇ ਕਿਸਾਨਾਂ ਨੇ ਜੇ ਦਿੱਲੀ ਆਪਦੀਆਂ ਮੰਗਾਂ ਵਾਸਤੇ ਜਾ ਰਹੇ ਸੀ ਤੇ ਉਹਨਾਂ ਤੇ ਤੁਸੀਂ ਗੋਲੀਆਂ ਚਲਾਈਆਂ ਆ ਕੇ, ਤੇ ਹੁਣ ਉਹਨਾਂ ਕਿਸਾਨਾਂ ਦੀਆਂ ਤੁਸੀਂ ਵੋਟਾਂ ਲੈਣ ਆਉਣੇ ਆ ਇੱਥੇ। ਇਹੋ ਜਿਹੇ ਸਵਾਲ ਕਰਕੇ ਅਸੀਂ ਇਹਨਾਂ ਨੂੰ ਮਤਲਬ ਕਿ ਆਪਦੇ ਇਹਨਾਂ ਨੂੰ ਵਾਅਦਿਆਂ ਯਾਦ ਕਰਾਵਾਂਗੇ ਵੀ ਤੁਸੀਂ ਵਾਅਦੇ ਕੀ ਕੀਤੇ ਸੀ ਸਾਡੇ।
ਪੂਰੇ ਪਿੰਡ ਬੰਨੀਓਂ ਜਥੇਬੰਦੀ ਦਾ ਸਾਰਾ ਸਾਥ
ਹਾਂਜੀ, ਮਿਲੇ? ਪੂਰੇ ਪਿੰਡ ਨੂੰ, ਸਾਡੇ ਪੂਰੇ ਪਿੰਡ ਨੂੰ। ਅਸੀਂ ਤਾਂ ਪਿੰਡ 'ਚ ਤਾਂ ਕੀ, ਅਸੀਂ ਜ਼ਿਲ੍ਹੇ ਦੇ ਵਿੱਚ ਵੀ ਕਿਤੇ ਸਟੇਜ ਨਹੀਂ ਲੱਗਣ ਦੇਣੀ ਇਹਨਾਂ ਦੀ।